ਬੀਤੇ ਕੁਝ ਦਿਨ ਪਹਿਲਾਂ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਮੂਰਤੀ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਤੋੜੀ ਗਈ ਅਤੇ ਉਸ ਤੋਂ ਬਾਅਦ ਸੰਵਿਧਾਨ ਦੀ ਕਾਪੀਆਂ ਵੀ ਜਿਹੜੀਆਂ ਨੇ ਉਹ ਜਲਾਈਆਂ ਗਈਆਂ। ਐਸਸੀ ਭਾਈਚਾਰਾ ਤਾਂ ਰੋਸ ਦੇ ਵਿੱਚ ਹੈ ਹੀ ਹੈ, ਪਰ ਉਸ ਤੋਂ ਲਹਿਦਾ ਪੰਜਾਬ ਦੇ ਵਿੱਚ ਹੋਰ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਵੀ ਐਸਸੀ ਭਾਈਚਾਰੇ ਦੇ ਨਾਲ ਜਿਹੜੇ ਨੇ ਉਹ ਖੜੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਬਈ ਜਿਸ ਤਰੀਕੇ ਦੇ ਨਾਲ ਐਸਸੀ ਭਾਈਚਾਰੇ ਦੇ ਨਾਲ ਹੋ ਰਿਹਾ ਜਾਂ ਫਿਰ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਨੂੰ ਜਿਹੜਾ ਹੈ ਉਹ ਅਪਮਾਨਿਤ ਕੀਤਾ ਗਿਆ, ਉਹ ਜਰਿਆ ਨਹੀਂ ਜਾ ਸਕਦਾ ਹੈਗਾ ਹੈ। ਈਸਾਈ ਭਾਈਚਾਰੇ ਦੇ ਲੋਕ ਸਾਡੇ ਨਾਲ ਨੇ। ਅੱਛਾ, ਜਿਸ ਤਰੀਕੇ ਦੇ ਨਾਲ ਉਸ ਦਿਨ ਮੂਰਤੀ ਨੂੰ ਤੋੜਿਆ ਗਿਆ ਅਤੇ ਉਸ ਤੋਂ ਬਾਅਦ ਸੰਵਿਧਾਨ ਦੀ ਕਾਪੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਸਾੜਿਆ ਗਿਆ ਹੈਗਾ ਹੈ, ਇਹ ਪੂਰਾ ਮਸਲਾ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪਾਸੇ ਉਸ ਦੀ ਮਾਂ ਦਾ ਵੀ ਬਿਆਨ ਆਉਂਦਾ ਹੈ ਕਿ ਬਈ ਮੇਰਾ ਬੇਟਾ ਜਿਹੜਾ ਹੈ ਉਹ ਮੈਨੂੰ ਖੁਦ ਕਹਿ ਕੇ ਗਿਆ ਸੀ ਦੋ ਦਿਨ ਪਹਿਲਾਂ ਕਿ ਮੈਂ ਤਾਂ ਤੁਹਾਡੇ ਮਰੇ ਦੇ ਉੱਪਰ ਵੀ ਨਹੀਂ ਆਉਂਗਾ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਆ, ਬਹੁਤ ਨਿੰਦਨਯੋਗ ਘਟਨਾ ਵਾ। ਅੱਜ ਸਮੁੱਚਾ ਮਸੀਹ ਭਾਈਚਾਰਾ ਇਸ ਬੰਦ ਦਾ ਜਿਹੜਾ ਸਮਰਥਨ ਕਰਦਾ ਔਰ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦੇ ਸੰਵਿਧਾਨ ਦੇ ਨਾਲ ਲਿਖਣ ਦੇ ਵਿੱਚ ਸਾਨੂੰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦੀ ਇਜਾਜ਼ਤ ਮਿਲੀ ਆ, ਉਹਨੂੰ ਦੇਖਦੇ ਹੋਏ ਅੱਜ ਪੂਰਾ ਮਸੀਹ ਭਾਈਚਾਰਾ ਆਪਣੇ ਐਸਸੀ ਭਾਈਚਾਰੇ ਦੇ ਨਾਲ ਖੜਾ ਔਰ ਐਸਸੀ ਭਾਈਚਾਰਾ, ਮਜਬੀ ਸਿੰਘ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਅਸੀਂ ਸਾਰੇ ਇੱਕ ਆ। ਔਰ ਇਹ ਸਾਡੇ ਜਿਹੜੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਤੋੜਿਆ ਗਿਆ, ਸੰਵਿਧਾਨ ਨੂੰ ਜਲਾਇਆ ਗਿਆ, ਇਹਦੇ ਨਾਲ ਸਾਡੇ ਮਨ ਤੇ ਡੂੰਘੀ ਠੇਸ ਪਹੁੰਚੀ ਆ ਔਰ ਅੱਜ ਅਸੀਂ ਬੰਦ ਦਾ ਸਮਰਥਨ ਕਰਨ ਆਏ ਆ ਔਰ ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਇਸ ਚੀਜ਼ ਦੀ।
ਅੱਛਾ, ਜਿਸ ਤਰੀਕੇ ਦੇ ਨਾਲ ਪੌੜੀ ਲਗਾਈ ਗਈ ਅਤੇ ਉਸ ਤੋਂ ਬਾਅਦ ਹਥੌੜਿਆਂ ਦੇ ਨਾਲ ਵਾਰ ਕਰਕੇ ਤੋੜਿਆ ਗਿਆ ਮੂਰਤੀ ਨੂੰ, ਇਹ ਇੱਕ ਬੰਦੇ ਦਾ ਤਾਂ ਕੰਮ ਨਹੀਂ ਹੈਗਾ, ਲੱਗਦਾ ਇਸ ਦੇ ਪਿੱਛੇ ਹੋਰ ਵੀ ਕਾਫੀ ਰਾਜ ਨੇ।
ਸੋ ਮੈਂ ਬੇਨਤੀ ਕਰਦਾ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋ, ਅਮਿਤ ਸ਼ਾਹ ਜੀ ਕੋ ਔਰ ਆਪਣੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਕੋ, ਮੇਰੀ ਸੀਬੀਆਈ ਦੀ ਜਾਂਚ ਕਰਵਾਉਣੀ ਚਾਹੀਦੀ ਆ, ਕਿਹੜੇ ਲੋਕ ਇਹਦੇ ਪਿੱਛੇ ਸੀ, ਕਿਹੜੀਆਂ ਤਾਕਤਾਵਾਂ ਇਹਦੇ ਪਿੱਛੇ ਸੀ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ, ਕਿੱਥੋਂ ਪੌੜੀ ਆ ਗਈ, ਕਿੱਦਾਂ ਬੰਦਾ ਉੱਤੇ ਚੜ੍ਹ ਗਿਆ, ਇਹਦੇ ਪਿੱਛੇ ਬਹੁਤ ਵੱਡੀ ਕੋਈ ਪਲੈਨਿੰਗ ਆ। ਮੈਂ ਸਮਝਦਾ ਵੀ ਇਹਨੂੰ ਮੇਰਾ ਨਕਾਬ ਜਿਹੜਾ ਵਾ ਪੋਸ਼, ਜਿਹੜੇ ਲੋਕ ਪਿੱਛੇ ਬੈਠੇ ਨੇ, ਨਕਾਬ ਲਾਹ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਉਣੇ ਚਾਹੀਦੇ ਆ ਔਰ ਇਹ ਕੜੀ ਤੋਂ ਕੜੀ ਕਾਰਵਾਈ ਕਰਨੀ ਚਾਹੀਦੀ ਔਰ ਇਸ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਆ।
ਅੱਛਾ, ਜਿਸ ਤਰੀਕੇ ਦੇ ਨਾਲ ਕਿਉਂਕਿ ਛੱਬੀ ਜਨਵਰੀ ਨੂੰ ਪੂਰਾ ਦੇਸ਼ ਜਿਹੜਾ ਹੈਗਾ ਏ ਉਹ ਗਣਤੰਤਰ ਦਿਵਸ ਮਨਾ ਰਿਹਾ ਸੀਗਾ, ਉਸ ਤੋਂ ਪਹਿਲਾਂ ਖਾਲਿਸਤਾਨ ਜਿੰਦਾਬਾਦ ਦੇ ਨਾਰੇ, ਭਾਵੇਂ ਇਹ ਜਲੰਧਰ ਦਾ ਇਹ ਚੌਂਕ ਹੋਵੇ ਜਾਂ ਫਿਰ ਅੰਮ੍ਰਿਤਸਰ ਦਾ ਉਹ ਚੌਂਕ ਹੋਵੇ ਜਿਸ ਜਗ੍ਹਾ ਦੇ ਉੱਪਰ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਮੂਰਤੀ ਤੋੜੀ ਗਈ, ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲੱਗੇ ਅਤੇ ਉਸ ਤੋਂ ਲਹਿਦਾ ਜਿਹੜਾ ਹੈਗਾ ਏ ਉਹ ਇਸ ਜਗ੍ਹਾ ਦੇ ਉੱਪਰ ਸੰਵਿਧਾਨ ਮੁਰਦਾਬਾਦ ਦੇ ਵੀ ਨਾਰੇ ਲੱਗੇ ਹੈਗੇ ਨੇ। ਪ੍ਰੋਪਰ ਤਰੀਕੇ ਦੇ ਨਾਲ ਚੀਜ਼ਾਂ ਹੋਈਆਂ ਅਤੇ ਉਸ ਤੋਂ ਅਗਲੇ ਦਿਨ ਜਿਸ ਦਿਨ ਜਿਹੜਾ ਹੈਗਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀ, ਉਸ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਮੂਰਤੀ ਤੋੜਨਾ, ਇਹ ਤਾਲਮੇਲ ਲੱਗਦਾ ਇਸ ਚੀਜ਼ ਦਾ ਵੀ ਤੁਹਾਨੂੰ?
ਬਹੁਤ ਵੱਡੀ ਸਾਜ਼ਿਸ਼ ਇਹਦੇ ਪਿੱਛੇ ਹੈ ਜੀ। ਜਿਸ ਜਗ੍ਹਾ ਤੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਤੋੜਿਆ ਗਿਆ, ਉਹ ਤੋਂ ਸੌ ਮੀਟਰ ਤੇ ਹੀ ਥਾਣਾ ਸੀ ਔਰ ਖਾਸ ਕਰਕੇ ਛੱਬੀ ਜਨਵਰੀ ਨੂੰ ਬਹੁਤ ਵੱਡੀ ਗਿਣਤੀ 'ਚ ਪੁਲਿਸ ਜਿਹੜੀ ਆ, ਪੁਲਿਸ ਪ੍ਰਸ਼ਾਸਨ ਰੋਡਾਂ ਦੇ ਉੱਤੇ ਹੁੰਦਾ ਵਾ। ਔਰ ਬੜੀ ਹੈਰਾਨੀ ਦੀ ਗੱਲ ਹੈ ਵੀ ਜਿੱਥੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਲੱਗੀ ਸੀ, ਉਥੇ ਕੋਈ ਪੁਲਿਸ ਵਾਲਾ ਨਹੀਂ ਸੀ। ਅਗਰ ਤੁਸੀਂ ਦੱਸਦੇ ਹੋ ਵੀ ਇਦਾਂ ਦੀਆਂ ਗੱਲਾਂ ਹੋਈਆਂ ਵਾ, ਉਥੇ ਪੁਲਿਸ ਨੂੰ ਜਾਂ ਸੀਆਈਡੀ ਨੂੰ ਦੇਖਣਾ ਚਾਹੀਦਾ ਸੀ ਵੀ ਇਦਾਂ ਦੀ ਕੋਈ ਸ਼ਰਾਰਤ ਨਾ ਹੋ ਸਕੇ। ਮਗਰ ਜੇ ਇਦਾਂ ਦੀ ਕੋਈ ਜੇ ਕਿਸੇ ਨੇ ਜਾਣ ਬੁੱਝ ਕੇ ਸ਼ਰਾਰਤ ਕੀਤੀ ਆ, ਅਸੀਂ ਉਹਦੇ ਖਿਲਾਫ ਆ, ਅਸੀਂ ਉਹਦਾ ਵਿਰੋਧ ਕਰਦੇ ਆ ਔਰ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਜਿੰਨੇ ਵੀ ਲੋਕ ਇਸ ਨੇ ਇਸ ਘਟਨਾਕ੍ਰਮ ਦੇ ਪਿੱਛੇ ਸੀ, ਉਹਨਾਂ ਸਾਰਿਆਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਦੇ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ, ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ ਜਾਵੇ ਔਰ ਇਦਾਂ ਦੀ ਇੱਕ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਆਉਣ ਵਾਲੀਆਂ ਪੁਸ਼ਤਾਂ ਵੀ ਯਾਦ ਕਰਨ ਵੀ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੇ ਵਿੱਚ ਜਾਂ ਉਹਨਾਂ ਦੀ ਬੁੱਤ ਦੇ ਨਾਲ ਛੇੜਛਾੜ ਕਰਨ ਦੇ ਵਿੱਚ ਕਿਹੜੀ ਸਜ਼ਾ ਮਿਲ ਸਕਦੀ ਆ। ਮੈਂ ਸਮਝਦਾ ਵੀ ਇਦਾਂ ਦੀ ਸਜ਼ਾ ਮਿਲਣੀ ਚਾਹੀਦੀ ਆ ਵੀ ਜਿਹਦੇ ਨਾਲ ਜਿਹੜੇ ਲੋਕ ਨੇ, ਸ਼ਰਾਰਤੀ ਲੋਕ ਨੇ, ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ। ਦੇਖੋ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆਪਸ 'ਚ ਅਸੀਂ ਭਾਈ ਭਾਈ ਆ ਔਰ ਮੈਂ ਸਮਝਦਾ ਵੀ ਇਦਾਂ ਦੀ ਸਜ਼ਾ ਦੇਣੀ ਚਾਹੀਦੀ ਆ ਵੀ ਲੋਕ ਯਾਦ ਕਰਨ ਇਸ ਚੀਜ਼ ਨੂੰ।
ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਸ ਦਿਨ ਹੋਇਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਮਨਸ਼ਾ ਦੇ ਨਾਲ?
ਮੈਂ ਕਿਹਾ ਜੀ, ਪੂਰੇ ਪੰਜਾਬ ਦਾ ਮਾਹੌਲ ਨਹੀਂ, ਪੂਰੇ ਭਾਰਤ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਬਾਬਾ ਸਾਹਿਬ ਉਮੀਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਮੰਨਣ ਵਾਲੇ ਲੋਕ ਇਕੱਲੇ ਪੰਜਾਬ 'ਚ ਨਹੀਂ ਆ, ਪੂਰੇ ਭਾਰਤ 'ਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਨੇ ਔਰ ਸਾਰੇ ਉਹਨਾਂ ਨੂੰ ਪਿਆਰ ਕਰਦੇ ਨੇ। ਅਸੀਂ ਪੂਰੇ ਮਸੀਹ ਭਾਈਚਾਰਾ ਇਸ ਚੀਜ਼ ਦੀ ਅਸੀਂ ਗਵਾਹੀ ਦੇ ਰਹੇ ਹਾਂ ਵੀ ਪਰਮੇਸ਼ਵਰ ਤੋਂ ਬਾਅਦ ਅਸੀਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਪੂਜਾ ਕਰਦੇ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਹਥੌੜੇ ਉਸ ਬੰਦੇ ਨੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਨਹੀਂ ਮਾਰੇ, ਉਹ ਸਾਡੇ ਦਿਲ ਤੇ ਮਾਰੇ ਆ। ਸਾਨੂੰ ਅੱਜ ਦੁੱਖ ਆ, ਅੱਜ ਅਸੀਂ ਆਪਣੇ ਘਰਾਂ ਨੂੰ ਛੱਡ ਕੇ, ਸਾਰੇ ਕੰਮਾਂ ਕਾਰਾਂ ਨੂੰ ਬੰਦ ਕਰਕੇ ਅੱਜ ਇੱਥੇ ਅਸੀਂ ਪਹੁੰਚੇ ਆ ਔਰ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਆ ਵੀ ਇਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ। ਆਪਸੀ ਭਾਈਚਾਰਕ ਜਿਹੜੀ ਸਾਂਝ ਨੂੰ ਖਰਾਬ ਨਹੀਂ ਕਰਨਾ ਚਾਹੀਦਾ ਔਰ ਪੰਜਾਬ ਦਾ ਮਾਹੌਲ, ਪੂਰੇ ਭਾਰਤ ਦਾ ਮਾਹੌਲ ਸ਼ਾਂਤਮਈ ਹੋਣਾ ਚਾਹੀਦਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਈਸਾਈ ਭਾਈਚਾਰੇ ਦੇ ਲੋਕ ਸਾਡੇ ਨਾਲ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਜੋ ਕੁਝ ਵੀ ਉਸ ਦਿਨ ਹੋਇਆ, ਉਸ ਦੇ ਨਾਲ ਪੂਰੇ ਪੰਜਾਬ ਦਾ ਨਹੀਂ, ਬਿਲਕੁਲ ਪੂਰੇ ਭਾਰਤ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਹੋ ਸਕਦਾ ਸੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।